ਸਾਡਾ ਵਿਚਾਰ ਹੈ ਜੀ, ਲੋਕਾਂ ਨੇ ਕੰਮਾਂ ਨੂੰ ਵੇਖ ਕੇ ਵੋਟਾਂ ਪਾਉਣੀਆਂ। ਮੌਜੂਦਾ ਸਰਕਾਰ ਸਭ ਤੋਂ ਵਧੀਆ ਕੰਮ ਕਰ ਰਹੀ ਹੈ। ਪੰਜਾਬ ਦੇ ਵਿੱਚ ਜ਼ਿਆਦਾਤਰ ਪੇਂਡੂ ਲੋਕ ਪਿੰਡਾਂ ਵਿੱਚ ਰਹਿੰਦੇ ਨੇ ਤੇ ਪੇਂਡੂ ਲੋਕਾਂ ਦਾ ਮੁੱਖ ਕਿੱਤਾ ਖੇਤੀਬਾੜੀ ਹੈ। ਖੇਤੀਬਾੜੀ ਦੇ ਵਾਸਤੇ ਦੋ ਚੀਜ਼ਾਂ ਜ਼ਿਆਦਾ ਤੌਰ ਤੇ ਮੁੱਖ ਲੋੜਾਂ ਵਿੱਚ ਕਹਿ ਸਕਦੇ ਹਾਂ ਆਪਾਂ, ਜਿਹਦੇ ਵਿੱਚ ਨਹਿਰੀ ਪਾਣੀ ਤੇ ਟਿਊਬਵੈੱਲ ਦਾ ਪਾਣੀ ਹੈ। ਸੋ ਪਹਿਲੀਆਂ ਸਰਕਾਰਾਂ ਦੇ ਨਾਲੋਂ ਮੇਰੇ ਹਿਸਾਬ ਦੇ ਨਾਲ ਮੌਜੂਦਾ ਸਰਕਾਰ ਦੋਨਾਂ ਪੱਖਾਂ ਤੋਂ ਵਧੀਆ ਕਾਮਯਾਬ ਰਹੀ ਹੈ। ਲਾਈਟ ਵੱਲੋਂ ਕੋਈ ਦਿੱਕਤ ਨਹੀਂ, ਨਹਿਰੀ ਪਾਣੀ ਦੇ ਵੱਲੋਂ ਕੋਈ ਵੀ ਦਿੱਕਤ ਨਹੀਂ। ਆਮ ਆਦਮੀ ਪਾਰਟੀ ਦੇ ਬਾਰੇ ਇਹ ਦੂਜੇ ਇਹਨਾਂ ਮੁੱਖ ਲੋੜਾਂ ਤੋਂ ਬਿਨਾਂ ਹੈਲਥ ਸਿਸਟਮ ਬਹੁਤ ਵਧੀਆ, ਜਿਹਦੇ ਵਿੱਚ ਮਰੀਜ਼ਾਂ ਨੂੰ ਮੁਫਤ ਟੈਸਟ, ਮੁਫਤ ਦਵਾਈਆਂ ਮੁਹੱਈਆ ਕਰਾਈਆਂ ਜਾ ਰਹੀਆਂ ਹੈ। ਮੌਜੂਦਾ ਸਰਕਾਰ ਇਸ ਕੰਮ ਤੋਂ ਵੀ ਬਹੁਤ ਵਧੀਆ ਸਫਲਤਾ ਨਾਲ ਚੱਲ ਰਹੀ ਹੈ। ਫਿਰ ਇਸ ਤੋਂ ਬਾਅਦ ਸਿੱਖਿਆ ਵਾਲੇ ਪਾਸੇ ਆ ਜਾਈਏ, ਸਿੱਖਿਆ ਵਾਲੇ ਪਾਸੇ ਵੀ ਚੰਗੀਆਂ ਮੱਲਾਂ ਮਾਰੀਆਂ ਸਰਕਾਰ ਨੇ। ਬਹੁਤ ਵਧੀਆ ਸਰਕਾਰ ਕੰਮ ਕਰ ਰਹੀ ਆ। ਇਹਨਾਂ ਨੂੰ ਹੋਰ ਮੌਕਾ ਦੇਈਏ ਤਾਂ ਜੋ ਹੋਰ ਵੀ ਪੰਜਾਬ ਸਿਖਰਾਂ ਤੇ ਜਾਵੇ।
ਆਪਣਾ ਨਾਮ ਜੀ ਸਰਦਾਰ ਨਿਰਮਲ ਸਿੰਘ, ਪਿੰਡ ਦਾ ਨੰਬਰਦਾਰ। ਅਸੀਂ ਆਮ ਪਾਰਟੀ ਨੂੰ ਬਿਲੋਂਗ ਕਰਦੇ ਜੀ। ਆਮ ਪਾਰਟੀ ਦੇ ਕੰਮਾਂ ਨੂੰ ਦੇਖ ਕੇ ਵੋਟ ਪਾਉਣੀ ਹੈ ਜੀ। 2 ਸਾਲ ਦੇ ਵਿੱਚ ਨਹਿਰੀ ਪਾਣੀ ਪੂਰਾ ਤੇ ਲਾਈਟ ਫੁੱਲ, ਫਿਰ ਡਾਕਟਰੀ ਸਹੂਲਤ ਪੂਰੀ, ਪੰਜਾਬ ਸਰਕਾਰ ਨੇ ਜਿਹੜੀਆਂ ਨੌਕਰੀਆਂ ਦਿੱਤੀਆਂ, ਇਹਦੇ ਕੰਮਾਂ ਨੂੰ ਦੇਖ ਕੇ ਇਨਸਾਨ ਨੂੰ ਵੋਟ ਪਾਉਣੀ ਚਾਹੀਦੀ। ਬਿਲਕੁਲ ਜੀ, 100% ਕਰਮਜੀਤ ਅਨਮੋਲ ਹੀ ਇਲੈਕਸ਼ਨ ਦੀ ਵੋਟ, ਇਹ ਐਮਪੀ ਦੀ ਸੀਟ ਜਿੱਤੂਗਾ। ਲੋਕ ਕਿਤੇ ਫਿਰਦੇ ਰਹਿਣ, ਪਰ ਲੋਕ ਇਹਦੇ ਕੰਮਾਂ ਨੂੰ ਦੇਖ ਕੇ ਜੀ, ਇਹਦੇ ਕੰਮਾਂ ਨੂੰ ਦੇਖ ਕੇ ਵੋਟ ਪਾ ਰਹੇ ਆ। ਅਸੀਂ ਪਿੰਡ ਦੇ ਵਿੱਚ ਵਰਕ ਕਰ ਰਹੇ ਹਾਂ ਪਾਰਟੀ ਦਾ। ਅਕਸਰ ਘਰ ਵਿੱਚ ਕੋਈ ਹੁੰਦਾ, ਕੋਈ ਉਹੋ ਜਿਹਾ ਮੁੰਡਾ ਨੌਜਵਾਨ ਜਿਹੜਾ ਜ਼ਰੂਰ ਹੈ, ਪਰ ਲੋਕ ਜਿਹੜੇ ਬਹੁਤ ਸਿਆਣੇ ਆ, ਜਿਹੜੇ ਸਮਝਦਾਰ ਜ਼ਿਮੀਂਦਾਰ ਹੈ, ਔਰਤਾਂ ਹੈ, ਜਿਨ੍ਹਾਂ ਨੂੰ ਬਹੁਤ ਸੁੱਖ ਸਹੂਲਤ ਮਿਲੀ ਹੈ, ਇਸ ਕਰਕੇ ਕਹਿੰਦੇ ਵੀ ਅਸੀਂ ਆਮ ਪਾਰਟੀ ਨੂੰ ਵੋਟ ਪਾਉਣੀ ਆ। ਇਸ ਕਰਕੇ ਵੀ ਗਾਂਹ ਵੀ ਸਾਨੂੰ ਇਦੋਂ ਵਧੀਆ ਸਹੂਲਤ ਮਿਲੇ।
ਬਾਈ ਜੀ, ਆਪਣਾ ਕੀ ਨਾਂ ਜੀ?
ਸਰਬਣ ਸਿੰਘ।
ਕੀ ਕਹਿਣਾ ਚਾਹੋਗੇ, ਜਿਹੜੀ ਆ ਐਮਪੀ ਦੀਆਂ ਵੋਟਾਂ 1 ਤਰੀਕ ਨੂੰ ਪੈਣੀਆਂ, ਉਹਦੇ ਬਾਰੇ ਕੀ ਤੁਹਾਡਾ ਵਿਚਾਰ ਹੈ ਜੀ?
ਯਾਰ, ਸਾਡਾ ਤੇ ਇਹ ਤਾਂ ਝਾੜੂ ਨੂੰ ਵੋਟ ਪਾਉਣੀ ਹੈ।
ਨਹੀਂ, ਝਾੜੂ ਨੂੰ ਵੋਟ ਪਾਉਣੀ ਹੈ। ਝਾੜੂ ਨੇ ਕੀ ਪ੍ਰਾਪਤੀਆਂ ਕੀਤੀਆਂ, ਕੀ ਸਹੂਲਤਾਂ ਦਿੱਤੀਆਂ ਤੁਹਾਨੂੰ?
ਸਾਰੀਆਂ ਪ੍ਰਾਪਤੀਆਂ।
ਕੀ ਕੀ, ਦੱਸੋ ਫਿਰ ਮਾੜਾ ਜਿਹਾ ਲੋਕਾਂ ਨੂੰ।
ਬਹੁਤ ਵਧੀਆ, ਜਿਹੜਾ ਆਪਦਾ ਚਲਾ ਬਿੱਲ ਮਾਫ ਹੋ ਗਏ, ਚਾਹੇ ਕੋਈ ਹੋਰ ਮਾਲਾ ਹਸਪਤਾਲ 'ਚ ਦਵਾਈ ਫ੍ਰੀ ਮਿਲਦੀ ਹੈ।
ਸਾਡੇ ਰਿਸ਼ਤੇਦਾਰਾਂ ਨੂੰ ਨੌਕਰੀ ਮਿਲੀ, ਦੋਵਾਂ ਨੂੰ ਫਰੀ।
ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਬਲਦੇਵ ਸਿੰਘ।
ਕੀ ਕਹਿਣਾ ਚਾਹੋਗੇ ਜਿਹੜੀ ਐਮਪੀ ਦੀਆਂ ਵੋਟਾਂ ਆ ਰਹੀਆਂ ਜੀ?
ਅਸੀਂ ਇਹ ਚਾਹੁੰਦੇ ਹਾਂ ਵੀ ਹਰ ਇੱਕ ਦੀ ਸੁਣੀ ਦੀ ਹੈ ਸਰਕਾਰ। ਜਿਹੜੇ ਅਕਾਲੀ ਸਰਕਾਰ ਦੇ ਵਿੱਚ ਅਰਜ਼ੀਆਂ ਦਿੱਤੀਆਂ ਸੀ ਲੋਕਾਂ ਨੇ ਨੌਕਰੀ ਵਾਸਤੇ, ਉਸ ਟਾਈਮ ਨਹੀਂ ਨੌਕਰੀ ਮਿਲੀ ਸੀ। ਉਸ ਤੋਂ ਬਾਅਦ ਕਾਂਗਰਸ ਸਰਕਾਰ ਆਈ, ਫਿਰ ਨਹੀਂ ਨੌਕਰੀਆਂ ਮਿਲੀਆਂ ਕਾਕਿਆਂ ਨੂੰ। ਅੱਛਾ, ਇਹ ਸਰਕਾਰ ਦੇ ਵਿੱਚ ਪਹਿਲੀ ਪਰ ਅਰਜ਼ੀ ਦੇ ਉੱਤੇ ਕਈਆਂ ਥਾਵਾਂ ਤੇ ਨੌਕਰੀਆਂ ਬੱਚਿਆਂ ਨੂੰ ਮਿਲੀਆਂ, ਗਰੀਬਾਂ ਨੂੰ, ਗਰੀਬਾਂ ਦੇ ਬੱਚਿਆਂ ਨੂੰ ਕਈ ਥਾਂ ਨੌਕਰੀਆਂ ਮਿਲੀਆਂ। ਆਮ ਆਦਮੀ ਪਾਰਟੀ ਜਿਹੜੀ ਇਹ ਗੁਣ ਵੇਖੋ, ਗੁਣ ਵੇਖ ਕੇ ਇਹਨਾਂ ਨੂੰ ਵੋਟ ਕਰੋ, ਵੋਟ ਪਾਓ।
1 ਤਰੀਕ ਨੂੰ ਵੋਟਾਂ ਪੈਣੀਆਂ ਤੇ ਐਤਕੀ ਵੋਟ ਕਿਹਨੂੰ ਪਾਉਣੀ ਹੈ?
ਨਹੀਂ, ਵੋਟ ਤਾਂ ਵੇਖੀ ਜਾਊਗੀ ਜਿਵੇਂ ਪਾਉਣੀ ਹੈ ਤੇ।
ਅਕਸਰ ਮਨ ਦੇ ਵਿੱਚ ਵਿਚਾਰ ਤਾਂ ਹੁੰਦਾ ਹੀ ਯਾਰ।
ਉਹਨੇ ਐ ਦੱਸਿਆ ਥੋੜਾ ਜਾਂਦਾ ਯਾਰ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।